ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਕਿਚਨ ਦੀ ਟਿਪ ਜਿਹੜੀ ਆ ਉਹ ਦੱਸਾਂਗੇ ਕਿ ਇਹ sandwich maker ਆ। ਇਹਦੇ ਵਿੱਚ ਸੈਂਡਵਿਚ ਜਦੋਂ ਬਣਾਉਂਦੇ ਆ ਤਾਂ ਫਿਰ ਅਸੀਂ ਇਹਨੂੰ ਜਿਹੜਾ ਵਾ ਉਹ ਡਿਸ਼ ਵਾਸ਼ ਦੇ ਨਾਲ ਅਸੀਂ ਸਾਫ਼ ਨਹੀਂ ਕਰ ਸਕਦੇ, ਕਿਉਂਕਿ ਪਾਣੀ ਦੇ ਵਿੱਚ ਅਸੀਂ ਸਾਫ਼ ਨਹੀਂ ਕਰ ਸਕਦੇ ਤੇ ਇਹ ਟਰੇ ਜਿਹੜੀ ਆ ਇਹ ਬਾਹਰ ਨਹੀਂ ਨਿਕਲਦੀ ਤੇ ਇਹਨਾਂ ਦੇ ਉੱਤੇ ਜਿਹੜੇ ਖਾਣੇ ਦੇ ਜਿਹੜੇ ਕਿਣਕੇ ਆ ਉਹ ਜੰਮੇ ਰਹਿ ਜਾਂਦੇ ਆ। ਤੇ ਜੇ ਅਸੀਂ ਇਸੇ ਤਰੀਕੇ ਨਾਲ ਫਿਰ ਦੁਬਾਰਾ ਯੂਜ਼ ਕਰਾਂਗੇ ਤਾਂ ਫਿਰ ਇਹ ਸਾਡੇ ਸਿਹਤ ਵਾਸਤੇ ਅਨਹਾਈਜੈਨਿਕ ਹੁੰਦਾ ਹੈ ਤੇ ਫਿਰ ਇਹ ਅਸੀਂ ਇਹਨੂੰ ਇਸ ਤਰ੍ਹਾਂ ਯੂਜ਼ ਨਹੀਂ ਕਰ ਸਕਦੇ। ਤੇ ਇਹਦੀ ਇੱਕ ਇਹ ਤੁਹਾਨੂੰ ਟਿਪਸ ਦੱਸਦੇ ਹਾਂ, ਟ੍ਰਿਕ ਇਹ ਆ ਕਿ ਅਸੀਂ ਜਿਹੜਾ ਟਿਸ਼ੂ ਪੇਪਰ ਉਹਨੂੰ ਲੈ ਕੇ ਤੇ ਪਾਣੀ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਕੋਸਾ ਕਰਕੇ ਤੇ ਟਿਸ਼ੂ ਪੇਪਰ ਉਹਦੇ ਵਿੱਚ ਅਸੀਂ ਡਿਪ ਕਰਕੇ ਤੇ ਇਸ ਤਰੀਕੇ ਦੇ ਨਾਲ ਇਹਦੇ ਉੱਤੇ ਵਿਛਾ ਦੇਵਾਂਗੇ। ਇਹ ਤੁਹਾਨੂੰ ਹੁਣ ਅਸੀਂ sandwich maker ਨੂੰ ਸਾਫ਼ ਕਰਕੇ ਦਿਖਾਵਾਂਗੇ। ਇਸ ਤਰੀਕੇ ਨਾਲ ਟਿਸ਼ੂ ਪੇਪਰ ਨੂੰ ਗਿੱਲਾ ਕਰਕੇ ਤੇ ਇਹਦੇ ਉੱਪਰ ਜਿਹੜੀ ਇਹਦੀ ਟਰੇ ਹੈ ਇਹਦੇ ਉੱਪਰ ਵਿਛਾ ਦੇਵਾਂਗੇ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਹੁਣ ਅਸੀਂ ਕੀ ਕਰਾਂਗੇ ਕਿ ਇਹ ਟਿਸ਼ੂ ਪੇਪਰ ਰੱਖ ਕੇ ਤੇ ਹੁਣ ਅਸੀਂ ਜਿਹੜਾ ਵਾ ਇਹਨੂੰ ਔਨ ਕਰ ਦੇਵਾਂਗੇ, sandwich maker ਨੂੰ ਔਨ ਕਰ ਦੇਵਾਂਗੇ। ਤੇ ਇਹ ਦੇਖੋ, ਜਦੋਂ ਇਹ ਇਹਦੇ ਵਿੱਚ ਗਰਮ ਹੋ ਜਾਵੇਗੀ ਇਹਦੀ ਟਰੇ ਤੇ ਇਹਦੇ ਵਿੱਚੋਂ ਪਾਣੀ ਜਿਹੜੀ ਆ ਭਾਫ ਬਣ ਕੇ, ਸਟੀਮ ਬਣ ਕੇ ਨਿਕਲਣ ਡੈ ਪਏਗੀ ਤੇ ਇਹ ਜਿਹੜੇ ਖਾਣੇ ਦੇ ਕਿਣਕੇ ਜਿਹੜੇ ਜੰਮ ਗਏ, ਕਣ ਜੰਮ ਗਏ ਆ, ਉਹ ਜਿਹੜੇ ਆ ਉਹ ਗਲ ਜਾਣਗੇ। ਤੇ ਇਸ ਤਰੀਕੇ ਦੇ ਨਾਲ ਅਸੀਂ ਫੋਕ ਦੀ ਹੈਲਪ ਦੇ ਨਾਲ ਟਿਸ਼ੂ ਪੇਪਰ ਨੂੰ ਜਿਹੜਾ ਵਾ ਉਹ ਹਿਲਾਉਂਦੇ ਜਾਵਾਂਗੇ ਤੇ ਇਹਦੇ ਨਾਲ ਜਿਹੜੇ ਖਾਣੇ ਦੇ ਜਿਹੜੇ ਪੀਸ ਬਚੇ ਨੇ ਉਹ ਇਕੱਠੇ ਹੋ ਕੇ ਤੇ ਸਾਫ਼ ਹੁੰਦੇ ਜਾਣਗੇ। ਅਸੀਂ ਓਨੀ ਦੇਰ ਤੱਕ ਇਹ ਸਾਫ਼ ਕਰਦੇ ਜਾਣਾ ਹੈ ਜਿੰਨੀ ਦੇਰ ਤੱਕ ਇਹ ਬਿਲਕੁਲ ਐਨ ਸਾਫ਼ ਨਹੀਂ ਹੋ ਜਾਂਦਾ, ਜਦੋਂ ਤੱਕ ਤੁਹਾਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਬਿਲਕੁਲ ਸਾਫ਼ ਹੋ ਗਿਆ। ਦੇਖੋ ਕਿੰਨੀ ਗੰਦਗੀ ਇਹ ਤੋਂ ਉਤਰ ਰਹੀ ਹੈ। ਤੇ ਹਮੇਸ਼ਾ ਹੀ ਸਾਨੂੰ ਜਿਹੜੀ ਆ ਇਹ ਚੀਜ਼ ਜਿਹੜੀ ਆ ਇਸ ਤਰੀਕੇ ਦੇ ਨਾਲ ਸਾਫ਼ ਕਰਦੇ ਜਿਹੜਾ ਵਾ ਰਹਿਣਾ ਚਾਹੀਦਾ। ਜਿੰਨੀ ਵਾਰ ਤੁਸੀਂ ਇਹਨੂੰ ਸੈਂਡਵਿਚ ਬਣਾਓ ਤੇ ਉਦੋਂ ਹੀ ਇਹਨੂੰ ਇਸ ਤਰੀਕੇ ਦੇ ਨਾਲ ਸਾਫ਼ ਕਰ ਦਿਓ, ਕਿਉਂਕਿ ਜੇ ਇਹ ਖਾਣੇ ਦੇ ਪੀਸ, ਬ੍ਰੈਡ ਦੇ ਪੀਸ, ਕੁਛ ਵੀ ਜਦੋਂ ਅਸੀਂ ਸਬਜ਼ੀਆਂ ਵਗੈਰਾ ਵਿੱਚ ਸੈਂਡਵਿਚ ਦੇ ਵਿੱਚ ਪਾਉਂਦੇ ਹਾਂ ਤਾਂ ਉਹ ਇਹਦੇ ਉੱਤੇ ਲੱਗ ਜਾਂਦੀਆਂ, ਘਿਓ ਦੇ ਦਾਗ ਸਭ ਕੁਛ ਲੱਗ ਜਾਂਦਾ ਹੈ ਤੇ ਫਿਰ ਉਹਦੇ ਉੱਤੇ ਜਿਹੜੇ ਬੈਕਟੀਰੀਆ ਵਗੈਰਾ ਉਹ ਜਿਹੜੇ ਆ ਉਹ ਪਲਪਣ ਡੈ ਪੈਂਦੇ ਨੇ। ਤੇ ਹੁਣ ਦੇਖੋ, ਫਿਰ ਅਸੀਂ ਬਾਅਦ ਵਿੱਚ ਜਦੋਂ ਇਹ ਥੋੜ੍ਹਾ ਠੰਡਾ ਹੋ ਜੇ ਤਾਂ ਫਿਰ ਅਸੀਂ ਸਾਫ਼ ਟਿਸ਼ੂ ਪੇਪਰ ਦੇ ਨਾਲ ਤਾਂ ਹੱਥ ਦੇ ਨਾਲ ਅਸੀਂ ਸਾਫ਼ ਕਰਾਂਗੇ। ਤੇ ਇਸੇ ਤਰੀਕੇ ਦੇ ਨਾਲ ਫਿਰ ਅਸੀਂ ਜਿਹੜੀ ਉੱਪਰਲੀ ਟਰੇ ਆ ਉਹਨੂੰ ਵੀ ਸਾਫ਼ ਕਰਾਂਗੇ। ਤੇ ਇਹ ਦੇਖੋ, ਅਜੇ ਵੀ ਇਹਦੇ ਵਿੱਚ ਥੋੜ੍ਹੀ ਬਹੁਤ ਗੰਦਗੀ ਹੈਗੀ ਆ। ਤੇ ਇਹ ਫਿਰ ਅਸੀਂ ਹੁਣ ਜਿਹੜਾ ਉੱਪਰਲੀ ਟਰੇ ਵੀ ਇਸੇ ਤਰੀਕੇ ਦੇ ਨਾਲ ਸਾਫ਼ ਕਰਕੇ, ਜਿੰਨੀ ਦੇਰ ਤੱਕ ਤੁਹਾਡਾ ਜਿਹੜਾ ਟਿਸ਼ੂ ਪੇਪਰ ਆ ਉਹ ਸਾਫ਼ ਨਹੀਂ ਲੱਗਦਾ, ਅਜੇ ਵੀ ਦੇਖੋ ਟਿਸ਼ੂ ਪੇਪਰ ਗੰਦਾ ਹੈ, ਜਿੰਨੀ ਦੇਰ ਤੱਕ ਤੁਹਾਨੂੰ ਲੱਗਦਾ ਨਹੀਂ ਕਿ ਟਿਸ਼ੂ ਪੇਪਰ ਸਾਫ਼ ਹੋ ਗਿਆ ਹੈ, ਉਨੀ ਦੇਰ ਤੱਕ ਤੁਸੀਂ ਜਿਹੜਾ ਵਾ ਉਹਨੂੰ ਸਾਫ਼ ਕਰਦੇ ਜਾਣਾ ਹੈ। ਟਿਸ਼ੂ ਪੇਪਰ ਨੂੰ ਹਲਕਾ ਜਿਹਾ ਕੋਸੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਇਹਨੂੰ ਡਿਪ ਕਰ ਲੈਣਾ ਹੈ, ਹਲਕਾ ਜਿਹਾ, ਤੇ ਫਿਰ ਇਸ ਤਰੀਕੇ ਦੇ ਨਾਲ। ਹੁਣ ਦੇਖੋ ਟਿਸ਼ੂ ਪੇਪਰ ਸਾਫ਼ ਲੱਗ ਰਿਹਾ, it means ਕਿ ਇਹ ਸਾਫ਼ ਹੋ ਗਿਆ ਹੈ। ਤੇ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਆਪਣੇ sandwich maker ਨੂੰ ਸਾਫ਼ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।